ਸਤਿ ਸ਼੍ਰੀ ਅਕਾਲ ਜੀ, ਮੈਂ Poppy Petal ਬੁਟੀਕ ਤੋਂ ਤੁਹਾਡਾ ਸਵਾਗਤ ਕਰਦੀ ਹਾਂ ਜੀ। ਅੱਜ ਮੈਂ ਲੈ ਕੇ ਆਈ ਜੀ ਵਰਕ ਕੀਤੇ ਹੋਏ ਸੂਟ, ਕਿਉਂਕਿ ਗਰਮੀ ਦਾ ਸੀਜ਼ਨ ਆਫ ਹੁੰਦਾ ਜਾਂਦਾ, ਕਿਉਂਕਿ ਅਸੀਂ ਸੂਟ ਲਾਏ ਸੇਲ 'ਚ। ਆ ਦੇਖੋ ਜੀ, ਆ ਹੈਗਾ ਜੀ ਔਰਗੈਂਜ਼ਾ ਤੇ ਕੀਤਾ ਹੋਇਆ ਸੀ ਮਸ਼ੀਨੀ ਵਰਕ, ਤੇ ਆ ਇਹਦਾ ਘੇਰਾ ਹੈ ਤੇ ਆ ਇਹਦੀ ਗਲਾ, ਗਲੇ ਦਾ ਵਰਕ, ਤੇ ਆ ਬਾਜੂ ਹੈ ਜੀ, ਤੇ ਆ ਇਹਦੀ ਬਾਟਮ ਹੈ ਜੀ। ਇਹ ਲਾਈਨਿੰਗ ਨਾਲ ਬਣੂਗਾ ਜੀ, ਤੇ ਇਹਦਾ ਪ੍ਰਾਈਸ ਹੈ ਜੀ 1200 ਰੁਪਿਆ। ਉਹ ਵੀ ਅਸੀਂ ਹੋਲਸੇਲ 'ਚ ਦਿੰਦੇ ਹਾਂ, ਤਾਂ ਕਰਕੇ 1200 ਰੁਪਿਆ। ਅਗਲਾ ਸੂਟ ਹੈ ਜੀ ਪਿਸਤਾ ਕਲਰ। ਇਹ ਹੈਗਾ ਜੀ ਖਾਦੀ 'ਚ। ਇਹ ਖਾਦੀ 'ਚ ਅਸੀਂ ਨੀਡਲ ਵਰਕ 'ਚ ਕੀਤਾ ਹੋਇਆ। ਰੈੱਡ ਹੈਗਾ ਜੀ, ਰੈੱਡ ਤੇ ਡਾਰਕ ਗ੍ਰੀਨ ਨਾਲ ਕੀਤਾ ਹੋਇਆ ਜੀ। ਤੇ ਆ ਇਹਦੀ ਬਾਜੂ ਹੈ ਜੀ, ਆ ਇਹਦੇ ਘੇਰੇ ਦਾ ਜੀ ਵਰਕ। ਇਹ ਅਸੀਂ ਦੇਵਾਂਗੇ 1200 ਰੁਪਏ 'ਚ। ਇਹ 1200 ਰੁਪਏ 'ਚ, ਕਿਉਂਕਿ ਗਰਮੀ ਦਾ ਸੀਜ਼ਨ ਆਫ ਹੁੰਦਾ ਕਰਕੇ, ਇਹ ਗਰਮੀ ਵਾਲਾ ਕੱਪੜਾ ਹੈਗਾ, ਤਾਂ ਕਰਕੇ ਸੇਲ 'ਚ ਦਿੰਦੇ ਆ ਜੀ। ਆਹ ਅਗਲਾ ਸੂਟ ਹੈ ਜੀ ਪਿੰਕ। ਇਹ ਡਾਰਕ ਪਿੰਕ ਪਾਇਆ ਹੋਇਆ ਨਿੱਕੀ ਬੂਟੀ ਦਾ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਭੈਣਾਂ ਨੂੰ ਵੀ ਨਿੱਕੀ ਬੂਟੀ ਦਾ ਰਿਵਾਜ ਹੈ, ਇਸ ਕਰਕੇ ਮਸ਼ੀਨੀ ਵਰਕ ਹੈ ਇਹ ਨਿੱਕੀ ਬੂਟੀ ਦਾ। ਇਹ ਅਸੀਂ ਘੇਰੇ ਘੇਰੇ ਤੇ ਪਾਇਆ ਇੱਥੋਂ ਦੀ। ਆਹ ਇਹਦੀ ਬਾਜੂ ਹੈ ਜੀ। ਬਾਜੂ ਦੇਖੋ, ਬਹੁਤ ਸੋਹਣੀ ਬਣੀ ਬਾਜੂ। ਇਹ ਜੇ ਕਿਸੇ ਭੈਣ ਨੇ ਜ਼ਿਆਦਾ ਵੀ ਕਰਵਾਉਣਾ ਹੋਵੇ, ਉਹ ਵੀ ਕਰਵਾ ਸਕਦੀ ਹੈ। ਇਹ ਕੱਪੜਾ ਹੈਗਾ ਜੀ ਬਰਬਰੀ ਦਾ। ਇਹ ਬਰਬਰੀ ਹੈ ਜੀ, ਬਹੁਤ ਸੋਹਣਾ ਸਟੱਫ ਹੈ ਜੀ। ਇਹਦਾ ਪ੍ਰਾਈਸ ਹੈ ਜੀ 1000 ਰੁਪਇਆ। ਉਹ ਵੀ ਤੁਹਾਨੂੰ ਹੋਲਸੇਲ ਕਰਕੇ ਮਿਲਦਾ ਹੈ। ਗਰਮੀ 'ਚ ਤੁਹਾਨੂੰ ਇਹ ਵੀ 1500 ਤੋਂ ਘੱਟ ਨਹੀਂ ਮਿਲਣਾ। ਇਹ ਤੁਹਾਨੂੰ ਵਿਦ ਕੱਪੜਾ, ਵਿਦ ਵਰਕ ਤੁਹਾਨੂੰ ਸਿਰਫ 1000 ਰੁਪਏ ਦਾ, ਕਿਉਂਕਿ ਸੀਜ਼ਨ ਆਫ ਹੁੰਦਾ ਹੈ। ਆ ਜੀ ਹੈਗਾ ਜੀ ਡਾਰਕ ਬਲੂ। ਇਹ ਹੈਗਾ ਜੀ ਤੁਹਾਨੂੰ ਥ੍ਰੈਡ ਵਰਕ ਨਾਲ ਵਰਕ ਕੀਤਾ ਹੋਇਆ ਸੀ, ਵਾਈਟ ਨਾਲ ਕੀਤਾ ਹੋਇਆ, ਤੇ ਵਾਈਟ ਇਹਦੀ ਬਾਟਮ ਹੈ ਜੀ, ਚਿਕਨ ਦੀ ਬਾਟਮ ਹੈ। ਆ ਦੇਖੋ, ਆ ਇਹਦੀ ਬਾਜੂ ਹੈ ਜੀ। ਇਹ ਹੈਗਾ ਜੀ ਕੱਪੜਾ ਹੈਗਾ ਕਾਟਨ ਦਾ, ਪਿਓਰ ਕਾਟਨ ਦਾ ਕੱਪੜਾ ਜੀ। ਇਹਦਾ ਪ੍ਰਾਈਸ ਵੀ 1000 ਰੁਪਿਆ, ਕਿਉਂਕਿ 1000 ਰੁਪਏ ਦਾ ਤਾਂ ਵਰਕ ਹੀ ਹੋ ਜਾਂਦਾ ਇਹ ਤੇ, ਕਿਉਂਕਿ ਅਸੀਂ ਸੇਲ ਕਰਕੇ ਇਹਨੂੰ ਸਿਰਫ ਵਿਦ ਕੱਪੜਾ ਵਿਦ ਵਰਕ 1000 ਰੁਪਇਆ ਦਿੰਦੇ ਹਾਂ। ਅਗਲਾ ਸੂਟ ਹੈ ਜੀ, ਇਹ ਵੀ ਕਾਟਨ 'ਚ ਹੈ ਜੀ। ਇਹ ਪਿਓਰ ਕਾਟਨ ਹੈ ਜੀ। ਆ ਦੇਖੋ, ਪਿਓਰ ਕਾਟਨ ਹੈ, ਕੱਪੜਾ ਬਹੁਤ ਹੀ ਮੁਲਾਇਮ ਹੈ ਜੀ। ਇਹ ਡਾਰਕ ਗ੍ਰੀਨ ਹੈ, ਇਹ ਅਸੀਂ ਬੇਬੀ ਪਿੰਕ ਨਾਲ ਕੀਤਾ ਹੋਇਆ। ਆਹ ਡਾਰਕ ਗ੍ਰੀਨ ਪੱਤੀਆਂ ਪਾਈਆਂ ਹੋਈਆਂ। ਆ ਦੇਖੋ, ਬਹੁਤ ਸੋਹਣਾ ਹੀ ਵਰਕ ਹੋਇਆ ਆ।
ਆਹ ਦੇਖੋ, ਆਹ ਇਹਦੇ ਬਾਜੂ ਆ। ਇਹਦਾ ਪ੍ਰਾਈਸ ਵੀ ਅਸੀਂ ਸਿਰਫ 1000 ਰੁਪਇਆ ਰੱਖਿਆ। ਜੇ ਕਿਸੇ ਵੀ ਭੈਣ ਨੇ ਸੂਟ ਲੀਡਰ ਵਰਕ, ਕੋਈ ਵੀ ਵਰਕ ਕਰਵਾਉਣਾ ਹੋਵੇ, ਹੈਂਡ ਵਰਕ ਕਰਾਉਣਾ, ਮਸ਼ੀਨੀ ਵਰਕ ਕਰਵਾਉਣਾ ਹੋਵੇ, ਕਾਲ ਸਕਰੀਨ ਤੇ ਦਿੱਤਾ ਹੋਇਆ ਨੰਬਰ ਹੈ, ਤੁਸੀਂ WhatsApp ਕਾਲ ਕਰ ਸਕਦੇ ਹੋ, ਤੁਸੀਂ ਕਾਲ ਕਰ ਸਕਦੇ ਹੋ, ਮੈਸੇਜ ਕਰਕੇ ਪੁੱਛ ਸਕਦੇ ਹੋ, ਸਕਰੀਨਸ਼ਾਟ ਲੈ ਕੇ ਸਾਨੂੰ ਜਿੱਦਾਂ ਦਾ ਡਿਜ਼ਾਈਨ ਭੇਜੋਗੇ ਅਸੀਂ ਬਣਾ ਸਕਦੇ ਹਾਂ। ਕਿਉਂਕਿ ਹੁਣ ਸਰਦੀ ਦਾ ਸੀਜ਼ਨ ਆ ਗਿਆ, ਹੁਣ ਭੈਣਾਂ ਵਾਸਤੇ ਸਰਦੀ ਵਾਲਾ ਸਟੱਫ ਲੈ ਕੇ ਆਵਾਂਗੇ। ਜੇ ਤੁਸੀਂ ਸਰਦੀ ਵਾਲਾ ਵੀ ਸਟੱਫ ਤਿਆਰ ਕਰਨਾ ਹੋਵੇ, ਉਹ ਵੀ ਤੁਹਾਨੂੰ ਸਾਨੂੰ ਮੈਸੇਜ ਕਰਕੇ ਕਹਿ ਸਕਦੇ ਹੋ। ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਹੈ ਜੀ, ਧੰਨਵਾਦ।